ਆਲੂ ਮਟਰਾਂ ਦੀ ਸਬਜ਼ੀ ਨਾਲ ਰੋਟੀ ਖਾਣ ਲੱਗਿਆ ਮੁੰਡਾ। ਕਹਿੰਦੇ ਓ ਹੋ ਹੋ, ਸਮੈਲ ਕਾਤਲਾਨਾ ਸਮੈਲ ਦੇ ਨਾਲ। ਓ ਹੋ, ਜੀਵ ਜੀਬਾ ਕਹਿੰਦੇ ਜੀ ਥਾਨਾ ਪਰ ਗੁਲਗੁਲੇ ਭਾਲਦਾ ਮੁੰਡਾ। ਉਹ ਦੇਖੋ, ਪਾਣੀ ਦਾ ਗਲਾਸ ਦਿਖਾਓ ਜੀ, ਜ਼ੂਮ ਕਰਕੇ ਦਿਖਾ ਦਿਓ ਮੇਰੇ ਵੀਰੋ। ਸਮੈਲ ਚੈੱਕ ਕਰ ਮੁੰਡੇ ਦੀ, ਕਹਿੰਦਾ ਰੋਟੀ ਵਾਲੀ ਬੁਰਕੀ ਜਾਂ ਪਾਈ ਮੂੰਹ ਦੇ ਵਿੱਚ, ਉਹ ਟੇਸਟ ਹੈ ਮੈਗੀ ਮਸਾਲਾ। ਓਹੋ, ਕਾਹਨੂੰ ਕਹਿੰਦਾ ਗਾਜਰਾਂ ਦੀ ਸਬਜ਼ੀ ਤੇ ਮੇਰੇ ਵੀਰੋ ਵਿੱਚ ਆਲੂ ਪਾਤੇ, ਮਟਰ ਵੀ ਹੈ।
ਮਟਰ ਵੀ ਹੈ।
ਯਾਹੋ, ਮਟਰ ਵੀ ਹੈ, ਮੁੰਡੇ ਨੇ ਦੱਸਤਾ। ਕਹਿੰਦੇ ਜੀ ਦੇਖੋ ਮੁੰਡਾ ਖੁਸ਼ ਹੈ ਪੂਰਾ, ਆਲੂ ਗਾਜਰਾਂ ਦੀ ਸਬਜ਼ੀ ਨਾਲ ਰੋਟੀ ਖਾ ਰਿਹਾ ਜੀ। ਓਹ, ਫੀਲਿੰਗ ਪੂਰੀ ਰੈਸਟੋਰੈਂਟ ਵਾਲੀ, ਰਾਜੇ ਢਾਬੇ ਵਾਲੀ ਫੀਲਿੰਗ ਲੈ ਰਿਹਾ ਮੇਰੇ ਵੀਰੋ।
ਰਾਜੇ ਢਾਬੇ ਵਾਲੀ ਨਹੀਂ, ਉਹ ਕਿਹੜਾ ਹੁੰਦਾ?
ਪੰਜ ਤਾਰਾ ਠੇਕੇ ਉੱਤੇ ਬਹਿ ਕੇ ਤਾਰਿਆ ਮੈਂ ਤੇਰਾ ਸਾਰਾ ਗੁੱਸਾ, ਉਹ ਵਾਲਾ ਤਾਂ ਨਹੀਂ ਹੈਗਾ ਵੀਰ?
ਭੈਣਾਂ ਦੇ ਢਾਬੇ ਵਾਲੀ।
ਓ ਹੋ ਹੋ ਹੋ, ਬਾਈ ਕਹਿੰਦੇ ਸਿਰਾ ਹੀ ਲਾਤਾ ਮੇਰੇ ਵੀਰੋ, ਸਿਰਾ ਲਾ ਛੱਡਿਆ ਇਹ ਮੁੰਡੇ ਨੇ ਸਿਰਾ। ਸਮੈਲ ਦੇਖ ਲਓ, ਸਮੈਲ ਚੈੱਕ ਕਰ ਬਾਬੇ, ਸਮੈਲ। ਕਹਿੰਦੇ ਸਮੈਲ ਨੇ ਕਈ ਪੱਟ ਲੀਆਂ।
ਉਹ ਮੇਰੇ ਸਾਲਾ ਮੂੰਹ ਤੇ ਰੋਟੀ ਦਾ
ਇਹ ਮੁੰਡਾ ਕਹਿੰਦੇ ਐ ਕਹਿੰਦਾ ਸਮੈਲ ਕਰਕੇ ਤਾਂ ਐ ਕਹਿ ਦਿੰਦਾ ਇੱਕ ਵਾਰ ਤਾਂ ਵੀ ਪਿੰਡਾਂ ਦੇ ਮੁੰਡਿਆਂ ਤੇ ਮਰਦੀਆਂ ਕੁੜੀਆਂ ਬਰੀਂਦਾ ਰੰਗੀਆਂ। ਕਹਿੰਦੇ ਆਏ ਸਮੈਲ ਨਾਲ ਮੁੰਡੇ ਉਹ ਵਨੀਲਾ ਰੰਗੀਆਂ ਪੱਟਦਾ ਮੁੰਡਾ ਇਹ।
ਹੂੰ।
ਕਹਿੰਦਾ ਇੰਡੀਅਨ ਨਹੀਂ ਲੈ ਕੇ ਆਉਣੀ ਐ ਵੀ, ਕਹਿੰਦਾ ਕਹਿੰਦਾ ਬਾਹਰ ਤੇ ਕੰਟਰੀ ਤੇ ਲਿਆਉਣੀ, ਅਮਰੀਕਾ ਤੇ ਕੁੜੀ ਵਿਆਹ ਕੇ ਲਿਆਉਣੀ ਆ ਇਹ ਐ ਕਹਿੰਦਾ ਬਾਈ।
ਗੱਲ ਪਿਆ ਹੋਇਆ ਇਹਦੇ, ਇਹ ਗੱਲ ਤੇ ਚੋਟ ਜੀ ਲੱਗੀ ਵੀ।
ਓਹੋ ਬਾਈ, ਤੈਨੂੰ ਨੀ ਗੋਲੀ ਚੱਲ ਗਈ ਤੇ ਵਿਚਾਰੇ ਪਾ ਬਾਈ ਗੋਲੀ ਚੱਲੀ ਉਹਦਾ ਵਿਚਾਰੇ ਤੇ। ਦੇਖੋ ਵੀਰ, ਆਹ ਮੁੰਡੇ ਦੇ ਦਾਗ ਚੈੱਕ ਕਰ ਪਹਿਲਾਂ, ਦਾਗ ਦਿਖਾ ਇਹ ਮੁੰਡੇ ਦੇ ਗੱਲ ਪਰ ਵੀਰ ਗੋਲੀ ਚੱਲੀ। ਵਿਚਾਰਾ ਰੋਜ਼ ਕੋਲਗੇਟ ਕਰਦਾ ਤਾਂ ਸਟਰੋਂਗ ਤੀਥ ਤੇ ਇਹਦੇ ਮੁੰਡੇ ਦੇ। ਗੋਲੀ ਤੇ ਬਚਾਅ ਹੋ ਗਿਆ ਵੀਰ, ਇਹ ਜਿਹੇ ਸਟਰੋਂਗ ਤੀਥ ਦੇ ਮੁੰਡੇ ਦੇ।
ਗੋਲੀ ਲੱਗ ਕੇ ਲੱਗ ਰਿਹਾ ਮੁੜ ਮੜ ਗਈ।
ਉਹ ਗੋਲੀ ਗੋਲੀ ਬਾਈ ਮੁੜੇ ਗਈ ਵਿੱਚ ਨੂੰ, ਗੋਲੀ ਨੇ ਅਸਰੇ ਨਹੀਂ ਕਰਿਆ ਕੁਛ ਵਿਚਾਰੇ ਦੀ, ਤਾਂ ਮਾੜਾ ਜਿਹਾ ਗੱਲ ਪਰ ਉਹ ਹੋ ਗਿਆ, ਖਾਰਚ ਲੱਗ ਗਈ ਮਾੜੀ ਜੀ।
ਅੱਛਾ।
ਟੋਆ ਪੈ ਗਿਆ।
ਟੋਆ ਪੈ ਗਿਆ ਕਹਿੰਦੇ ਮੇਰੇ ਵੀਰੋ, ਟੋਆ, ਗੋਹਾ ਨਹੀਂ ਟੋਆ।
ਗੋਆ। ਅੱਛਾ ਅੱਛਾ, ਟੋਆ।
ਯੈਸ ਯੈਸ, ਟੋਆ।